ਕਹਿੰਦੇ ਨੇ ਦਾਲ ਰੋਟੀ ਘਰ ਦੀ ਤੇ ਦੀਵਾਲੀ ਅਮ੍ਰਿਤਸਰ ਦੀ। ਕਿਸੇ ਸਮੇਂ ਅਮ੍ਰਿਤਸਰ ਦੇ ਵਿੱਚ ਦੀਵਾਲੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਸੀ ਤੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਦੀਵਾਲੀ ਵੇਖਣ ਆਉਂਦੇ ਸਨ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਦੀਵਾਲੀ ਦੇ ਉੱਤੇ ਚਾਈਨਾ ਦੇ ਪ੍ਰੋਡਕਟਸ ਨੇ ਕਾਫੀ ਮਾਰ ਮਾਰੀ ਹੈ। ਉੱਥੇ ਇਸ ਵਾਰ ਹੁਣ ਲੋਕਾਂ ਦੇ ਵਿੱਚ ਮਿੱਟੀ ਦੇ ਦੀਵਿਆਂ ਦਾ ਰੁਝਾਨ ਵਧਿਆ ਤੇ ਲੋਕ ਆਪਣੇ ਘਰਾਂ ਨੂੰ ਸਜਾਉਣ ਦੇ ਲਈ ਮਿੱਟੀ ਦੇ ਦੀਵੇ ਜਗਾਉਂਦੇ ਨੇ ਤੇ ਮਾਂ ਲਕਸ਼ਮੀ ਦੀ ਪੂਜਾ ਹੁੰਦੀ ਹੈ। ਅੰਮ੍ਰਿਤਸਰ ਦੇ ਵਿੱਚ ਵੀ ਮਿੱਟੀ ਦੇ ਦੀਵੇ ਤਿਆਰ ਹੋ ਰਹੇ ਨੇ ਤੇ ਦੂਰ ਦੂਰ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਨੂੰ ਭੇਜਿਆ ਜਾ ਰਿਹਾ। ਛੋਟਾ ਦੀਵਾ 50 ਪੈਸੇ ਦਾ ਤੇ ਵੱਡਾ ਦੀਵਾ 5 ਰੁਪਏ, ਵੱਡੀ ਦੀਵਾਲੀ 15 ਰੁਪਏ ਦੇ ਰੇਟਾਂ ਤੇ ਵੇਚੀ ਜਾ ਰਹੀ ਹੈ ਤੇ ਕਿਹਾ ਜਾਂਦਾ ਹੈ ਕਿ ਪਿਛਲੇ 12 ਮਹੀਨਿਆਂ ਤੋਂ ਇਹ ਦੀਵੇ ਜਿਹੜੇ ਬਣਾਉਣੇ ਸ਼ੁਰੂ ਹੋ ਜਾਂਦੇ ਨੇ। ਅੰਮ੍ਰਿਤਸਰ ਦੇ ਵਿੱਚ ਹਰ ਰੋਜ਼ 50,000 ਮਿੱਟੀ ਦੇ ਦੀਵੇ ਤਿਆਰ ਹੁੰਦੇ ਨੇ। ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਮਿੱਟੀ ਦੇ ਦੀਵੇ ਬਣਾਏ ਜਾ ਰਹੇ ਨੇ। ਕਈ ਮਹੀਨੇ ਪਹਿਲਾਂ ਹੀ ਮਿੱਟੀ ਦੇ ਦੀਵੇ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ ਲੋਕਾਂ ਦੇ ਵਿੱਚ ਦੀਵਾਲੀ ਨੂੰ ਰੁਸ਼ਨਾਉਣ ਵਾਸਤੇ ਦਿਨ ਰਾਤ ਇੱਕ ਹੋ ਕੇ ਜਿਹੜੇ ਲੋਕ ਮਿੱਟੀ ਦੇ ਦੀਵੇ ਤਿਆਰ ਕਰਦੇ ਨੇ, ਉਹਨਾਂ ਦੇ ਵਿੱਚ ਵੀ ਇਸ ਵਾਰ ਖਾਸੀ ਖੁਸ਼ੀ ਹੈ। ਉਹਨਾਂ ਦਾ ਕਹਿਣਾ ਹੈ ਕਿ ਬੀਤੇ ਸਮਿਆਂ ਨਾਲੋਂ ਇਹ ਰੁਝਾਨ ਇਸ ਵਾਰ ਕਾਫੀ ਵਧਿਆ। ਪਿਛਲੇ ਤਿੰਨ ਪੀੜ੍ਹੀਆਂ ਤੋਂ ਘੁਮਿਆਰ ਦਾ ਕੰਮ ਕਰ ਰਹੇ ਨੇ।
ਫਰਕ ਬਹੁਤ ਹੈ ਜੀ, ਲੋਕਾਂ ਦਾ ਰੁਝਾਨ ਤੇ ਵਧੀ ਜਾਂਦਾ, ਹਲਕਾ ਹਲਕਾ ਰੁਝਾਨ ਵਧੀ ਜਾਂਦਾ ਹੈਗਾ। ਵੈਸੇ ਤੇ ਜਨਸੰਖਿਆ ਵੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਵੈਸੇ ਵੀ ਫਰਕ ਪੈ ਜਾਂਦਾ ਹੈਗਾ।
ਚਾਈਨਾ ਦੀ ਲੜੀ ਨਾਲ ਕਾਫੀ ਫਰਕ ਪਿਆ ਸੀਗਾ ਪਿਛਲੀ ਵਾਰ।
ਹਾਂ, 3, 4, 5 ਸਾਲ ਤੋਂ ਚਾਈਨਾ ਦੀ ਲੜੀ ਦਾ ਬਹੁਤ ਫਰਕ ਪਿਆ ਸੀਗਾ। ਲੋਕੀ ਤੇ ਬਿਲਕੁਲ ਹੀ ਪਾਣੀ ਦੇ ਦੀਵੇ ਜਗਾਉਣ ਲੱਗ ਪਏ। ਹੁਣ ਫਿਰ ਲੋਕਾਂ ਦਾ ਰੁਝਾਨ ਦੇਖੋ, ਜੋ ਸੱਚ ਹੈ ਸੱਚ ਵੱਲ ਤੇ ਪਾਸੇ ਜਾਣਾ ਪੈਣਾ।
ਪਿਛਲੀ ਐਤਕੀ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਐਤਕੀ ਲੜੀ ਦੇ ਨਾਲੋਂ ਲੋਕੀ ਦੀਵਿਆਂ ਵੱਲ ਧਿਆਨ ਜਿਹੜਾ ਜ਼ਿਆਦਾ ਦੇ ਰਹੇ।
ਹਾਂਜੀ, ਦੀਵੇ ਨਾਲ ਵੇਖੋ ਜੀ, ਪ੍ਰਮਾਤਮਾ ਨਾਲ ਜਦੋਂ ਆਪਾਂ ਕਿਸੇ ਚੀਜ਼ ਨਾਲ ਸ਼ਰਾਰਤ ਕਰਦੇ ਹਾਂ ਤੇ ਫਿਰ ਨੁਕਸਾਨ ਵੀ ਝੱਲਣਾ ਪੈਂਦਾ, ਪ੍ਰਮਾਤਮਾ ਰੁੱਸ ਜਾਂਦੇ ਹੈਗੇ ਆ। ਤੇ ਜਿਹੜਾ ਕੁਦਰਤੀ ਚੀਜ਼ ਹੈਗੀ ਹੈ ਤੇ ਕੁਦਰਤੀ ਹੈ ਨਾ, ਉਹ ਕਿਸੇ ਦਾ ਕੁਛ ਨਹੀਂ ਗਾ। ਨਾਲੇ ਬੰਦਾ ਜਿੰਨਾ ਮਰਜ਼ੀ ਸਿਆਣਾ ਹੋ ਜਾਏ, ਭਗਵਾਨ ਤੋਂ ਗਾਂਹ ਤੇ ਕੋਈ ਜਾ ਹੀ ਨਹੀਂ ਸਕਦਾ।
ਆਖਰ ਪਰੰਪਰਾ ਕੀ ਹੈ ਪੁਰਾਣੀ ਜਿਹੜੀ ਆ ਦੀਵਾ ਤੋਂ ਜਿਹੜੀ ਸ਼ੁਰੂ ਹੋਈ?
ਇਹ ਜਦੋਂ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਆਏ ਸੀ ਸ਼੍ਰੀਲੰਕਾ ਚੋਂ ਯੁੱਧ ਜਿੱਤ ਕੇ, ਤੇ ਫਿਰ ਦੀਪਾਵਲੀ ਮਨਾਈ ਗਈ ਸੀ। ਇਹਦੇ ਖੁਸ਼ੀ ਦੇ ਵਿੱਚ ਦੀਵਾਲੀ ਮਨਾਈ ਗਈ ਸੀ ਤੇ ਉਦੋਂ ਤੋਂ ਹੀ ਇਹ ਘਰਾਂ 'ਚ ਸਰ੍ਹੋਂ ਦਾ ਤੇਲ ਬਾਲਣਾ ਬਹੁਤ ਸ਼ਗਨ ਦਾ ਕੰਮ ਹੈਗਾ ਤੇ ਹਰ ਘਰ ਦੇ ਵਿੱਚ ਵੱਧ ਤੋਂ ਵੱਧ ਲੋਕ ਮਿੱਟੀ ਦੇ ਦੀਵੇ ਜਲਾਉਂਦੇ ਆ ਤੇ ਲక్ష్ਮੀ ਦੀ ਪੂਜਾ ਕਰਦੇ ਆ ਤੇ ਸਭ ਦੇ ਘਰ ਬਦਲੇ। ਅੱਜ ਦਾ ਦਿਨ ਇੱਕ ਐਸਾ ਦਿਨ ਹੁੰਦਾ, ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਭਾਵੇਂ ਕਿਸੇ ਕੋਲ ਪੈਸਾ ਹੋਵੇ ਨਾ ਹੋਵੇ, ਲੇਕਿਨ ਅੱਜ ਦੇ ਦਿਨ ਬਹੁਤ ਖਰਚਾ ਕਰਦੇ ਦੀਵਾਲੀ ਤੇ। ਹਰ ਬੰਦਾ ਕਰਦਾ, ਭਾਵੇਂ ਕੋਈ 100 ਰੁਪਏ ਦਿਹਾੜੀ ਕਰਦਾ ਤੇ ਭਾਵੇਂ ਕੋਈ ਲੱਖ ਰੁਪਏ ਦਿਹਾੜੀ। ਇਹ ਤਿਉਹਾਰ ਹੀ ਐਸਾ ਬਣਿਆ ਹੈਗਾ ਕਿ ਇਹ ਤੇ ਹਰ ਬੰਦਾ ਇੱਕ ਦਿਨ ਖੁਸ਼ ਹੋ ਜਾਂਦਾ।
ਲੋਕਾਂ ਨੂੰ ਕੀ ਮੈਸੇਜ?
ਅਸੀਂ ਲੋਕਾਂ ਨੂੰ ਤੇ ਇਹੋ ਮੈਸੇਜ ਦਿੰਦੇ ਆ ਕਿ ਸ੍ਰਿਸ਼ਟੀ ਨਾਲ ਨਾ ਬਈ ਹਰਕਤਾਂ ਕਰੋ ਤੇ ਆਪਣੇ ਜੋ ਸਿਸਟਮ ਬਣਿਆ ਉਹਦੇ ਨਾਲ ਤੁਰੇ ਰਹੋ।
ਤੇ ਸਾਨੂੰ ਇਹ ਲਾਲਚ ਨਹੀਂ ਕਿ ਤੁਸੀਂ ਮਿੱਟੀ ਦਾ ਭਾਂਡਾ ਵਰਤੋਗੇ ਸਾਨੂੰ ਰੋਟੀ ਮਿਲੇਗੀ, ਇਹ ਗੱਲ ਨਹੀਂ ਹੈਗੀ। ਰੋਟੀ ਤੇ ਮਿਲਦੀ, ਭਗਵਾਨ ਨੇ ਸਭ ਕੁਝ ਦੇਣੀ, ਲੇਕਿਨ ਤੁਸੀਂ ਮਿੱਟੀ ਦੇ ਭਾਂਡੇ 'ਚ ਜੋ ਵੀ ਚੀਜ਼ ਦਾਲ ਬਣਾਓਗੇ, ਕੁਛ ਵੀ ਚੀਜ਼ ਬਣਾਓਗੇ, ਹਰ ਇੱਕ ਚੀਜ਼ ਦਾ ਬੈਨੀਫਿਟ ਮਿਲੇਗਾ ਤੁਹਾਨੂੰ। ਪਾਣੀ ਵੀ ਪੀਓਗੇ, ਉਹਦਾ ਵੀ ਬੈਨੀਫਿਟ ਮਿਲੇਗਾ। ਮਿੱਟੀ ਦੇ ਘੜੇ ਦਾ ਪਾਣੀ ਵੀ ਪੀਓਗੇ, ਤੁਹਾਨੂੰ ਫਿਲਟਰ ਦਾ ਪਾਣੀ ਪੀਣ ਦੀ ਕੋਈ ਲੋੜ ਨਹੀਂ, ਉਹ ਫਿਲਟਰ ਵਰਗਾ ਪਾਣੀ ਤੁਹਾਨੂੰ ਲੱਗੇਗਾ ਤੇ ਬਹੁਤ ਹੀ ਟੇਸਟ ਪਾਣੀ ਬਣਦਾ। ਤੇ ਇਹ ਗੱਲ ਨਹੀਂ ਕਿ ਘੜਾ ਮਤਲਬ ਕਿ ਅੱਜ ਹੀ ਗਏ ਤੇ ਘੜੇ ਨੂੰ ਹੱਥ ਨਾ ਮਾਰੋ, ਅੰਦਰੋਂ ਸਾਫ਼ ਕਰਕੇ ਭਾਵੇਂ 4 ਮਹੀਨੇ ਪਾਣੀ ਪੀਂਦੇ ਰਹੋ, ਮਾੜਾ ਜਿਹਾ ਵਿੱਚ ਹਿਲਾ ਕੇ ਤੇ ਸੁੱਟ ਦਿਓ ਬਾਹਰ।